ਹਰਗੁਣ ਕਰ ਰਹੀ ਹੈ ਸੈਰ।
ਓਏ ਫੁੱਫੂ ਫੁੱਫੂ।
ਕਾਕੇ ਨੂੰ ਦੁੱਧ ਪਿਆ ਰਹੇ ਆ।
ਹਰਗੁਣ, ਹਰਗੁਣ, ਫੁੱਫੂ ਨੂੰ ਆਵਾਜ਼ ਦੇ ਦੇ, ਆਵਾਜ਼ ਦੇ ਦੇ, ਵੇਖਣ ਨੀ ਡੇ। ਆਵਾਜ਼ ਦੇ ਫੁੱਫੂ ਨੂੰ।
ਹਾਂ ਹਾਂ
ਹਾਂ, ਫੁੱਫੂ ਨੂੰ, ਭੂਆ ਨੀ ਵੇਖਣ ਦੇ, ਭੂਆ ਨੀ ਵੇਖਣ ਦੇ, ਭੂਆ ਨੂੰ ਆਵਾਜ਼ ਦੇਈ ਜਾ, ਦੇਈ ਜਾ, ਦੇਈ ਜਾ, ਦੇਈ ਜਾ ਆਵਾਜ਼ਾਂ।
ਭੂਆ ਆਂਦਾ ਜੀ।
ਵੇਖ ਲਓ, ਜਿੰਨਾ ਚਿਰ ਬੰਦਾ ਇਹਦਾ ਵੇਖ ਨੀ ਨਾ ਲੈਂਦਾ, ਉਹਨੇ ਚਿਰ ਹਟਦੀ ਨੀ ਕਹਿਣੋਂ।
ਆਹੋ, ਸਹੀ ਗੱਲ, ਇਦਾਂ ਇਦਾਂ ਹੀ।
ਹੈਂ, ਦਾਦਾ ਨੀ ਵੇਖਣ ਦੇ। ਹਾਂਜੀ,
ਕੱਲ ਮੈਂ ਗੈਸ ਦੀ
ਵਾਹ, ਰੌਣਕ ਹੀ ਆ ਯਾਰ, ਮੇਰਾ ਤੇ ਇਹਦੇ ਨਾਲ ਵਲੌਗ ਵਿਚਾਰੀਆਂ ਧੀ ਰਾਣੀਆਂ ਬਣ ਜਾਂਦਾ।
ਪਹਿਲਾਂ ਆ ਪੀ ਲਈ।
ਚਲੋ ਆ ਜਾਓ, ਹੁਣ ਚੱਲੀਏ।
ਚਲੋ ਹੁਣ ਜੇ ਤੋੜਤਾ ਉਦੋਂ ਸਾਹ ਲੈਣਾ ਹੀ। ਚਲੋ ਚੱਲੀਏ। ਉਹ ਤਾਂ ਖਾਲੀ ਨਹੀਂ ਗੇੜੀ ਦਾ, ਉਹ ਚੱਲ ਗਈ।
ਚਲੋ ਆ ਜਾਓ।
ਤੇ ਬਾਏ ਬਾਏ ਨੂੰ ਰਹਿਣ ਦੇ ਯਾਰ। ਰਹਿਣ- ਨਹੀਂ ਨਹੀਂ, ਚਲਾ ਚਲਾਓ।
ਵਿਊ ਕਰੋ ਚੈੱਕ। ਆਪਾਂ ਆਏ ਥੋੜਾ ਬਾਹਰ ਘੁੰਮਣ ਵਾਸਤੇ, ਪਹੁੰਚ ਗਏ ਫਿਰ ਨੜਿੰਨਵੇਂ ਸ਼ਾਮ ਨੂੰ ਲੈ ਆਏ ਘੁੰਮਣ ਵਾਸਤੇ ਤੇ ਇੱਧਰ ਆ ਗਏ ਆ। ਇਹ ਕੀ ਫੜੀ ਫੜੀ ਕੀ ਚੀਜ਼ ਹੈ?
ਫਰੂਟ ਖਾਣ ਵਾਸਤੇ ਸਟੋਰ।
ਦਿਖਾਈ। ਇਹਦੇ ਜਾਮਣਾ ਲਈਆਂ ਆਪਾਂ ਜਾਮਣਾ, ਪਰ ਇਹ ਖਾਣ ਨਹੀਂ ਡੇ ਕੋਈ ਵੀ, ਮੈਂ ਇਕੱਲਾ ਹੀ ਖਾਣ ਡਿਆ।
ਉਹ ਸਾਫ ਸਫਾਈ ਕਰਨ ਇੱਧਰ।
ਹਰਗੁਣ ਆ ਜਾ, ਆ ਜਾ, ਇੱਧਰ ਆ ਜਾ ਨਾ।
ਮੈਂ ਚੱਲਿਆ ਬਾਈ, ਆ ਜਾ ਫਿਰ ਇੱਧਰ।
ਵੇਖੋ ਤਾਂ ਖੜਾ ਕੋਈ ਮਾੜੇ ਨਹੀਂ ਗੇ ਯਾਰ, ਚੰਗੀਆਂ ਚੀਜ਼
ਉਹਨੂੰ ਫੜ ਕੇ ਰੱਖ ਇੱਧਰ।
ਨਿੱਕਾ ਜਿਹਾ ਲੱਲਾ ਡੱਬਾ ਉਹ।
ਆ, ਗੋਲਡਨ ਜਿਹਾ ਰੰਗ ਲੈ ਲੈ।
ਇਹ ਮਸਾਲਾ ਬਾਕਸ ਆ ਗਿਆ।
ਨਾ।
ਹਾਂਜੀ, ਕੀ ਵੇਖਣ ਡਏ? ਕੀ ਲੱਭਣ ਡਏ ਹੈਂ? ਮੈਂ ਵੀ ਪਹੁੰਚ ਗਿਆ ਘਰ, ਗੱਡੀ ਲਾਤੀ ਇੱਥੇ ਹੀ। ਠੀਕ ਹੈ। ਮੈਂ ਵੀ ਦੀਪ ਕੁੜੀ ਸੌਣ ਡਿਆ ਹੈ। ਵੇਖ ਲਾ, ਵੇਖਣ ਨਹੀਂ।
ਵਾਹਿਗੁਰੂ ਕਰੋ, ਵਾਹਿਗੁਰੂ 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 ਜੀ, ਵਾਹਿਗੁਰੂ ਹੈਗਾ, ਵਾਹਿਗੁਰੂ ਕਰੋ। ਸਤਨਾਮ ਵਾਹਿਗੁਰੂ ਜੀ ਜੀ, ਸਤਨਾਮ ਵਾਹਿਗੁਰੂ ਜੀ ਜੀ।
ਕੀ ਲਿਆ ਜੇ ਤੁਸੀਂ ਦੱਸੋ? ਹਾਂਜੀ, ਤੇ ਪਹਿਲਾਂ ਕਹਿੰਦੇ ਵਿਖਾਉਣਾ, ਦੱਸੋ ਕੀ ਗਿਫਟ ਕਿਹੜਾ ਲੈਂਦਾ? ਲਓ ਜੀ।
ਆ ਟੋਕਰੀ ਜਿਹੜੀ ਆ ਤੇਰੀ ਹਨਾ, ਮੈਂ ਲਈ ਮੈਂ ਲਈ ਇਹ ਨਿੱਕੀ ਜਿਹੀ, ਮੈਂ ਇਹ 'ਚ ਦਵਾਈਆਂ
ਬਸ ਇਹ ਚ ਇਹ ਚ ਨਾ ਹੁਣ
ਇਹ ਤੇ ਅੱਗੇ ਵੀ ਗਈ ਦੀਦੀ ਕੋ ਘਰੇ ਜਿਹਦੇ
ਦਵਾਈਆਂ ਰੱਖੀਆਂ ਜਾਣਗੀਆਂ ਕਾਕੇ ਦੀਆਂ।
ਆਹੋ, ਐ- ਐਵੇਂ ਬਸ ਹੁਣ ਬਸ ਇਹ ਚ ਨਾ ਸਟ੍ਰਾਬੇਰੀ ਪਾਇਆ ਕਰਨੀ ਇਹ ਚ।
ਜੋ ਸਾਂਭੇ।
ਨਹੀਂ, ਦਵਾਈਆਂ ਦਵਾਈਆਂ ਵਾਸਤੇ ਲਿਆ।
ਓ ਹਾਏ,
ਲੈ, ਇਹ ਨਾ ਗਲਤੀ ਸੋਚਦੇ ਜਦੋਂ ਵੀ ਕਰਦੇ ਆ।
ਮੈਂ ਨਾ ਕੱਲ ਸੋਚਿਆ ਚ ਲੈ ਆਂਦੀ ਨਾ, ਮੈਂ ਇਹ ਚ ਭਾਜੀ ਪਾ ਕੇ ਵੰਡ ਦੇਣੀ।
ਆਹ ਤੇ ਪਰ ਨੁਕਸਾਨ ਕਰਤਾ ਕਿ ਨਹੀਂ ਮੇਰਾ, ਪਰ
ਇਸ ਤੋਂ ਵੱਡਾ ਸਾਈਜ਼ ਹੀ ਹੈ।
ਉਹ ਲੈ,
ਕੋਈ ਗੱਲ ਨੀ।
ਕੱਲ ਕੇਕ ਕੱਟਣਾ ਸੀ ਮੈਂ ਆਪਣੇ, ਹੈਪੀ ਬਰਥਡੇ ਆ ਮੇਰਾ।
ਕਰਨੇ ਨੁਕਸਾਨ ਕਰਤਾ ਏ।
ਚਲੋ।
ਬੰਦ ਕਰ ਦੇ।
ਸ਼ੁਰੂਆਤ ਤੇ ਤੂੰ ਹੀ ਕੀਤੀ ਆ।
ਆਹ ਮਿਲੇ ਡੱਬੇ, ਉਹ ਨਹੀਂ ਮਿਲਿਆ।
ਅੱਛਾ ਮਿਲੇ।
ਆ ਉਹ ਨਹੀਂ ਮਿਲੇ ਮਿਲੇ ਵੀ ਉਹਦੇ ਉਹ ਆਪਣਾ ਬਦਲ ਗਿਆ, ਡਿਜ਼ਾਈਨ ਬਦਲ ਗਿਆ।
ਕਹਿੰਦਾ ਨਹੀਂ ਪਤਾ ਨਹੀਂ ਕਦੋਂ ਮਾਲ ਆਊਗਾ।
ਕੀ ਪਤਾ, ਕਹਿੰਦਾ ਕਹਿੰਦਾ ਮਾਲ ਆਪਾਂ ਸਪੈਸ਼ਲ ਮੰਗਵਾਉਣਾ ਦੁਬਈ ਤੋਂ, ਤੈਨੂੰ ਛੇ ਮਹੀਨੇ ਲੱਗ ਜਾਣੇ ਮਾਲ ਆਉਂਦਾ ਕਿ ਨਹੀਂ ਭਾਜੀ?
ਆਹ ਨਿੱਕੇ ਲਿਆ।
ਬਿਲਕੁਲ।
ਦੁਬਈ ਤੋਂ।
ਨਹੀਂ, ਠੀਕ ਆ, ਵਧੀਆ।
ਇਹਦੇ ਚ ਦਾਲਾਂ ਥੋੜਾ ਪਾਉਣਾ।
ਇਹ ਉਹ ਜਿਹੜੇ ਅਸੀਂ ਲੈਂਦੇ ਉਦਾਂ ਦੇ ਹੀ ਉਹ ਚੀਜ਼।
ਇਹਦੇ ਚ ਤਾਂ ਪਾਈਆ ਦਾਲ ਵੀ ਨਹੀਂ ਪੈਣੀ।
ਆ ਕੋਈ ਗੱਲ ਨਹੀਂ
ਹੈਗੇ ਸੀ ਤੇ ਉਹ ਏਡੇ ਏਡੇ ਛੋ- ਐਡਾ ਸਾਈਜ਼ ਸੀ ਤੇ ਉਹ ਪਤਲੀ, ਮਤਲਬ ਜ਼ਿਆਦਾ ਚੌੜਾਈ ਸੀ।
ਆ ਡੱਬੇ ਲਿਆ।
ਪਤਲੂ ਜੇ।
ਇੱਕ ਆਹ ਟੋਕਰੀਆਂ ਲਿਆਂਦੀਆਂ ਨਿੱਕੀਆਂ ਮੋਟੀਆਂ।
ਚੱਲ ਆ ਤੂੰ ਮੇਰੇ ਕੋ ਆ ਹੁਣ ਇੱਧਰ ਆ।
ਆਹ ਪਰਫਿਊਮ।
ਆਹ ਪਰਫਿਊਮ ਲਿਆਂਦਾ ਹੀ ਆ।
ਬਹੁਤ ਵਧੀਆ ਪਰਫਿਊਮ।
ਇੱਕ ਆ ਮੱਖੀ ਮਰੀ ਹੋਈ।
ਆਹ ਟੋਕਰੀ ਬਹੁਤ ਵਧੀਆ ਹੈ।
ਇੱਕ ਆ ਮੱਖੀ ਮਰੀ ਹੋਈ।
ਚਲੋ ਵੀ ਆਈ ਆ। ਕਿੰਨੇ ਦਾ? ਇਹ ਵੀ ਸੌ ਦਾ, ਇਹ ਸੌ ਦੇ ਦਿੱਤੀਆਂ।
ਤੂੰ ਨੁਕਸਾਨ ਕਰਦਾ ਨਾ। ਡੇਢ ਸੌ ਦੀ, ਸੌ ਦੀ ਇੱਥੇ ਹਰ ਇੱਕ ਚੀਜ਼, ਹਰ ਇੱਕ ਚੀਜ਼ ਸੌ ਦੀ ਇੱਥੇ,
ਤੇ ਉਹ ਕਿੱਥੇ ਜੇ?
ਹੂੰ।
ਸੌ ਦੀ।
ਪਰਦੇ ਤੇ ਵਿਖਾ ਦੋ।
ਕਿੱਥੇ ਪੜਦੇ?
ਸੌ ਦੀ ਤੇ ਮੇਰੇ ਹਿਸਾਬ ਨਾਲ ਨੀਲੀ ਦੇਣ ਡੇ ਜਿਹੜੀ ਤੁਸੀਂ ਨਹੀਂ ਲਿਆਉਂਦੇ ਨੀਲੀ ਜੀ। ਕਿੱਥੇ ਆ ਉਹ ਨੀਲੀ ਹੈ?
ਹਾਂ।
ਨਹੀਂ ਨਹੀਂ, ਨੀਲੀ ਉਹ ਲਿਆਉਣ ਡਿਆ ਏ, ਇਹੋ ਲਿਆਉਣ
ਨੀਲੀਆਂ ਤੇ ਉਹ ਸਾਨੂੰ ਹੀ ਪੁੱਛਣ ਦੇ।
ਪਰਦੇ ਕਿੱਥੇ?
ਡਈ ਆਹ
ਨਹੀਂ ਯਾਰ,
ਪਰਦੇ।
ਕਿੱਥੇ ਆ?
ਸੌ ਦੀ।
ਸਾਨੂੰ ਪੁੱਛਣ ਦੇ ਵੀ ਆਹ ਵਾ ਸੌ ਵਾਲੀ, ਮੈਨੂੰ ਕਹਿ।
ਅੱਛਾ ਅੱਛਾ, ਠੀਕ ਠੀਕ ਹੈ।
ਵਿਆਹ ਕਰਨੇ ਪਰਦੇ ਲਿਆਂਦੇ, ਹੁਣ ਵੇਖੋ ਚੋਇਸ ਚੰਗੀ ਆ ਕਿ ਮਾੜੀ ਆ।
ਮੰਮੀ ਉਹ ਸਹੀ ਹੈ ਨਾ? ਆ ਪਰਦੇ ਸੱਚ ਨਾ ਵੇਖ ਲਓ ਚੰਗੇ। ਇਹ ਕਹਿੰਦੇ ਸਹੀ ਨਹੀਂ ਆ ਕਲਰ, ਪਰ ਮੈਨੂੰ ਬਹੁਤ ਪਸੰਦ ਆਇਆ।
ਖਦਾ ਯਾਰ, ਮੈਂ ਆ ਫੁੱਟਿਆ ਦੁੱਧ ਮੂੰਹ 'ਚ ਰੱਖਿਆ।
ਸਵੇਰ ਦਾ ਟਾਈਮ, ਚਾਹ ਆ ਗਈ। ਹਾਂਜੀ, ਕੀ ਕਹਿਣ ਡੇ ਹਰਫਤਿਹ?
ਲੱਤ ਤੇ ਇੱਕ ਕੱਢਣੀ ਹੁੰਦੀ ਬਾਹਰ ਆ।
ਗੁੱਡ ਮਾਰਨਿੰਗ। ਅਭੀ ਚਾਹ ਪਾਣੀ ਪੀਤਾ ਜਾਣੇਗਾ। ਹਾਂਜੀ ਫਤਿਹ ਜੀ, ਕਿੱਧਰ ਨੂੰ ਵੇਖਣ ਡੇ ਜੀ? ਦੁੱਧ ਪੀ ਲਿਆ ਵਾ? ਹੂੰ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਤੇ ਸਵੇਰ ਦਾ ਟਾਈਮ ਦਸ ਵੱਜ ਚੁੱਕੇ ਆ ਤੇ ਅਸੀਂ ਜਾ ਰਹੇ ਹਾਂ ਕਾਕੇ ਨੂੰ ਟੀਕੇ ਲੱਗਣੇ ਆ ਨਾ, ਜਿਹੜੇ ਟੀਕੇ ਟੂਕੇ ਲੱਗਦੇ ਆ ਨਾ, ਇੱਕ ਦੋ ਇੰਜੈਕਸ਼ਨ ਲਵਾਉਣ ਚੱਲੇ ਆ ਕਰਨ। ਅੱਜ ਹੈਗੀ ਆ ਸਤਾਰਾਂ ਤਰੀਕ। ਸਤਾਰਾਂ ਤਰੀਕ ਉਹਨਾਂ ਨੇ ਕਿਹਾ ਸੀ ਕਿ ਪਿੰਡ ਆ ਜਿਓ। ਹੁਣ ਪਿੰਡ ਜਾ ਰਿਹਾ ਮੈਂ ਸੰਗਤਪੁਰੇ, ਉੱਥੋਂ ਟੀਕੇ ਲਵਾ ਲਿਆਉਣੇ ਕਾਕੇ ਨੂੰ।
ਉਹ ਇੱਥੋਂ ਦੇ ਸੋਹਣੇ ਜਿਹੇ ਨੇ।
ਇੰਜੈਕਸ਼ਨ ਲੱਗਣੇ, ਇੰਜੈਕਸ਼ਨ ਅੱਜ ਮੇਰੇ ਪੁੱਤ ਨੂੰ ਹੈ। ਆਪਾਂ ਪਹੁੰਚੇ ਸੀ ਸਰਕਾਰੀ ਸਕੂਲ, ਇੱਥੇ ਲੱਗਦੇ ਨੇ ਇੰਜੈਕਸ਼ਨ, ਇੱਥੇ ਲੱਗਣੇ ਸੀ।
ਫੜਾਵਾਂ ਤੈਨੂੰ ਹੀ?
ਚਲੋ ਚਲੋ, ਹੁਣ ਚੱਲੀਏ।
ਇੱਥੇ ਮੈਡਮਾਂ ਬਹਿੰਦੀਆਂ ਵੈਸੇ। ਉਸ ਇੰਜੈਕਸ਼ਨ ਲੱਗ ਗਿਆ ਕਾਕੇ ਨੂੰ ਤੇ ਕਹਿੰਦੇ ਜਾ ਕੇ ਨਾ ਇਹਨੂੰ ਮੈਡੀਸਨ ਦੇ ਦਿਓ।
ਦੀ ਦਵਾਈ ਮੈਂ ਬੁਖਾਰ ਦੀ ਦਵਾਈ ਦੇ ਦੋ।
ਠੀਕ ਹੈ, ਠੀਕ ਦੇ ਦੇਣਾ ਕੋਈ ਗੱਲ। ਬੜਾ ਰੋਇਆ ਹਨਾ।
ਹਾਂ, ਇਹਦੇ ਚ ਬੈਗ ਚ।
ਫਤਿਹ ਨੂੰ ਲੱਗੇ ਇੰਜੈਕਸ਼ਨ। ਮੈਂ ਕਿਹਾ ਭੈਣ ਨੂੰ ਸਾਡੇ ਘਰ ਆਏ ਸੀ, ਮੈਂ ਕਿਹਾ ਚਲੋ ਇਹਨਾਂ ਨੂੰ ਮਿਲ ਜਾਂਦੇ ਜਾਂਦੇ ਜਾਂਦੇ। ਆ ਜਾਓ।
ਜੀ ਬਸ ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਭੈਣੇ, ਕੀ ਹਾਲ?
ਸਤਿ ਸ਼੍ਰੀ ਆਂਟੀ।
ਅਸੀਂ
ਉਹ ਹਰਫਤਿਹ।
ਆ ਗਿਆ ਸੀ, ਪਿੰਡ ਗਏ ਤੇ ਮੈਂ ਕਿਹਾ ਭੈਣ ਨੂੰ ਕਹਿੰਦੇ ਇੱਥੇ ਘਰ ਵਾ, ਤੇ ਮੈਂ ਕਿਹਾ ਚੱਲ ਲੰਘ ਜਾਂਦੇ ਜਾਂਦੇ ਜਾਂਦੇ।
ਸਤਿ ਸ਼੍ਰੀ ਆਂਟੀ। ਬਹੁਤ ਵਧੀਆ, ਬਹੁਤ ਵਧੀਆ। ਅੱਜ ਚੱਲ ਗਈ।
ਲੈ ਪਹਿਲਾਂ ਪਤਾ ਨਹੀਂ ਲੱਗਣ ਡਿਆ ਘਰ ਦਾ।
ਅੱਛਾ।
ਘਰ ਸੋਹਣਾ ਬਣਾਇਆ ਭਾਜੀ ਉਹਨਾਂ ਨੇ। ਫਤਿਹ ਟੀਕੇ ਲੱਗੇ ਅੱਜ ਹੈਂ?
ਗੱਡੀ 'ਚ ਦਵਾਈ ਲਿਆਂਦੀ ਜੀ।
ਬੁਖਾਰ ਦਾ ਅਜੇ ਕਵਰ ਕਰਕੇ ਰੱਖਣਾ ਥੋੜਾ ਜਿਹਾ ਜਗ੍ਹਾ, ਮੁੜ ਕੇ ਜ਼ਿਆਦਾ ਪਰੇਸ਼ਾਨ ਹੋਊਗਾ ਬਹੁਤ ਜ਼ਿਆਦਾ।
ਹੋਰ ਹੋਰ ਦੇ।
ਫਤਿਹ ਕਿੱਥੇ ਆ?
ਨਾਂ ਕੀ ਰੱਖਿਆ?
ਫਤਿਹ ਬਾਹਰ ਹਵਾ ਛੁੱਟ ਪਈ ਬਹੁਤ ਤੇਜ਼।
ਬੇਟੇ ਦਾ ਨਾਂ ਕੀ ਰੱਖਿਆ?
ਹਾਂਜੀ, ਹਰ ਫਤਿਹ।
ਹਰ ਫਤਿਹ ਸਿੰਘ ਰੱਖਿਆ ਮਾਤਾ ਜੀ ਨਾਲ। ਹਾਂਜੀ
ਬੜਾ ਨਾਂ ਹੀ ਚੱਲਦਾ ਕਈ ਫਤਿਹ ਸਿੰਘ, ਕਈ ਹਰ ਫਤਿਹ।
ਹਾਂਜੀ ਹਾਂਜੀ
ਹਾਂ ਹਾਂ ਨਿਕਲਿਆ ਸੀ ਨਾ
ਹਾਂ ਹਾਂ ਅਕਸ਼ਰ ਨਿਕਲਿਆ ਸੀ ਇਹਦਾ।
ਸਾਡਾ ਬੇਟਾ ਵਾ ਇਹ ਤੋਂ ਕਿਰਨ ਤੋਂ ਛੋਟਾ, ਬਾਅਦ ਚ ਵਿਆਹ ਕੀਤਾ ਸੀ ਤੇ ਉਹਦੇ ਗੁੜੀਆ ਉਹ ਡੇਢ ਸਾਲ ਦੀ, ਬਹੁਤ ਸ਼ੈਤਾਨ ਵਾ, ਸ਼ੈਤਾਨੀ ਕਰਦੀ ਬਹੁਤ। ਉਹਨੂੰ ਪੁੱਛੀਏ ਨਾ ਭੂਈ ਦਾ ਕਾਕਾ ਕਿੱਡਾ ਕੁ, ਛੇਤੀ ਨਾ ਕਰੂ ਇੰਨਾ ਕੁ। ਤੇ ਅਸੀਂ ਕਿ ਹਰਗੁਣ ਕਿੱਡੀ ਕੁ, ਹਰਗੁਣ ਏਡੀ ਹੋ ਗਈ।
ਹਾਂ, ਆਪ ਵੱਡੀ ਹੋ ਗਈ ਹੈ ਨਾ ਹੁਣ।
ਹਾਂਜੀ, ਉਹ ਥੋੜੀ ਵੱਡੀ ਹੈ, ਬੜੀਆਂ ਸ਼ੈਤਾਨੀਆਂ ਕਰਦੀ ਹੈ, ਕਾਕਾ ਕਾਕਾ ਕਰਦੀ ਫਿਰਦੀ।
ਇਹਨਾਂ ਦੇ ਤੇ ਮੈਂ ਵੀ
ਲੈ ਵੀ ਭਾਜੀ ਨੂੰ ਵੇਖਣਗੇ ਆਣ ਕੇ ਵੀਡੀਓ ਆ ਇਹਨੇ ਮਗਰੋਂ ਆ ਗਏ ਭਾਈ ਹੁਣਾਂ ਦੇ। ਹੈਂ। ਹੋਰ ਭਾਜੀ ਹੁਣੀ ਠੀਕ ਠਾਕ?
ਮੈਂ ਕਰ ਹਾਂ, ਠੀਕ ਠਾਕ। ਮੈਂ ਵੀ ਕਰਤਾ ਫੋਨ, ਮੈਂ ਕਿਹਾ ਆਏ ਨੇ ਗੁਰਪ੍ਰੀਤ ਵੀਰ ਜੀ ਹੋਣੀ।
ਹਾਂ।
ਆ ਗਏ ਤਾਂ।
ਹਾਂਜੀ, ਹੁਣ ਮੈਂ ਡਿਊਟੀ ਤੇ ਹੈ ਨਹੀਂ, ਸ਼ਹਿਰੇ ਨਾ ਬਟਾਲੇ, ਹੁਣ ਤੇ ਆ ਵੀ ਜਾਂਦੇ।
ਚਾਹ ਚੂਹ ਪੀ ਲਓ ਫਿਰ, ਚੱਲੀਏ ਫਿਰ।
ਹੂੰ।
ਹੈਂ
ਬਹਾਨੇ ਨਾਲ।
ਫਤਿਹ ਚੱਲੀਏ ਹੁਣ?
ਨਹੀਂ, ਮੈਂ ਰਹਿਣਾ ਇੱਥੇ।
ਹੈਂ ਹੈਂ?
ਨਹੀਂ ਹਟ ਗਿਆ।
ਨਹੀਂ ਹਟ ਗਿਆ ਜੀ। ਹਾਂਜੀ ਦੇਖੋ ਚੈੱਕ ਕਰੋ, ਮੀਂਹ ਤੇ ਹਟ ਗਿਆ, ਦੋ ਕੁ ਮਿੰਟ ਪਿਆ ਮੀਂਹ ਤੇ।
ਹਾਂ।
ਤੁਸੀਂ ਲੈਣਾ ਹੈ?
ਨਹੀਂ, ਮੈਨੂੰ ਮੈਂ ਕੋਈ ਲੈਣਾ ਹੈ।
ਨੀਨੀ ਕਰਨ ਆਏ ਸੀ ਤੁਸੀਂ ਇੱਥੇ?
ਮੰਮਾ ਦੇ ਨਾਲ ਹੀ ਆਉਣਾ।
ਹੈ, ਨੀਨੀ ਕਰਨ ਆਏ ਸੀ? ਆ ਆ ਸਮਾਈਲ।
ਦੱਸਿਆ
ਹਾਂ।
ਆ ਨਹੀਂ ਸੁਣਿਆ।
ਹਰਫਤਿਹ ਉਹ।
ਹਰਫਤਿਹ।
ਅੰਕ- ਅੰਕਲ ਹੁਣੀ ਆਇਆ, ਸ਼ੀਸ਼ਾ ਦਿਖਿਆ ਨਹੀਂ ਤੇ ਉਹ ਥੋੜੀ ਟੱਕਰ ਲੱਗ ਗਈ, ਤਾਂ ਅੰਕਲ ਕਿਉਂ ਨਹੀਂ ਕਹਿਣ ਡੇ ਹੈਗੇ ਘਰ ਵੀ ਸੋਹਣਾ, ਸ਼ੀਸ਼ੇ ਵੀ ਸੋਹਣੇ ਆ। ਮਤਲਬ ਸ਼ੀਸ਼ਾ ਜਿਹਾ ਆਉਂਦਾ ਇਹਦਾ ਬੰਦਾ ਲੱਭਦਾ ਨਹੀਂ ਨਾ, ਇਹਨੂੰ ਬਲਰ ਕਰਾ ਛੱਡੋ ਤੇ ਉਹਨਾਂ ਵਾਸਤੇ ਵੀ ਵਧੀਆ ਰਹੇਗਾ ਤੇ ਆਪਣੇ ਵਾਸਤੇ ਵੀ ਵਧੀਆ।
ਨਹੀਂ, ਕਰਵਾਉਂਦੇ ਅੱਜ ਹੀ, ਅੱਜ ਹੀ ਇਹਨਾਂ ਨੂੰ ਕਹਿੰਦੇ ਆ।
ਹਾਂਜੀ ਹਾਂਜੀ।
ਵੈਸੇ ਮਿੰਤੀ ਚ ਕਰ ਗਏ ਆ, ਉਹਨਾਂ ਨੂੰ ਅਜੇ ਪੱਕਾ ਕੀਤਾ ਨਹੀਂ ਸੀ ਵੀ ਇਹ ਲੈ ਕੇ ਆਏ ਆ।
ਅੱਛਾ ਅੱਛਾ। ਠੀਕ।
ਅੱਛਾ।
ਲੈ ਵੀ ਭੈਣ ਉਹਨਾਂ ਬਿੱਲੀ ਵੀ ਰੱਖੀ ਹੈ। ਇਹ ਛੋਟਾ ਬੱਚਾ ਪਾਲਿਆ ਹੋਣਾ ਨਾ?
ਤਿੰਨ ਕੁ ਮਹੀਨੇ ਦੀ ਸੀ ਸ਼ਾਇਦ, ਦੋ ਤਿੰਨ ਮਹੀਨੇ ਦੀ, ਹੁਣ ਤੇ ਚਾਰ ਸਾਲ ਦੀ ਹੋ ਗਈ ਹੈ।
ਇਹ ਪੌੜੀ ਥਾਣੀ ਚੜ੍ਹਦੀ।
ਇਹ ਲੱਗ ਜਾਈ ਡਰਦੀ ਤੇ ਨਹੀਂ?
ਨਹੀਂ, ਅਹ, ਡਰੇਗੀ, ਹਾਂ, ਤੁਹਾਡੇ ਕੋਲ ਡਰੇਗੀ।
ਹੂੰ।
ਚਲੋ ਵਧੀਆ, ਇਹਦਾ ਸਿਸਟਮ ਆ ਬੜਾ ਵਧੀਆ ਬਣਾਇਆ ਇਹਦਾ ਜੁਗਾੜ ਜਿਹਾ।
ਹਾਂਜੀ, ਅਸੀਂ ਆ ਬੈੱਡ ਬਣਵਾਏ ਸੀ ਤੇ ਬੇਟਾ ਮੇਰਾ ਆਂਦਾ ਵੀ ਦੂਜਾ ਇਹ ਬਣਾ ਲਏ ਤੇ ਇਹਦੇ ਵਾਸਤੇ ਕੀ ਬਣਾਇਆ?
ਆ ਪੌੜੀਆਂ ਪਾੜੀਆਂ ਲਾਈਆਂ ਵੀ ਕਿੰਨਾ ਸੋਹਣਾ ਬਣਾਇਆ ਹਨਾ।
ਮੈਂ ਇਹਦੇ ਵਾਸਤੇ ਕੋਈ ਨਹੀਂ, ਤੂੰ ਇਹਨੇ ਆਨਲਾਈਨ ਆਰਡਰ ਕਰਤਾ।
ਹੂੰ ਹੂੰ।
ਉਹ ਕਿੰਨੀ ਸੋਹਣੀ।
ਉਹ ਆਨਲਾਈਨ ਮੰਗਵਾਏ।
ਸੋਹਣੀ ਲੈ ਜਾਈਏ।
ਆਹ ਇਹਦੀ ਫੀਡ ਰੱਖੀ ਹੋਣੀ ਹੈ।
ਹੂੰ।
ਹਾਂਜੀ, ਫੀਡ।
ਵਧੀਆ।
ਹੋਰ ਨਹੀਂ ਕੁਝ ਖਾਂਦੀ, ਸਿਰਫ ਫੀਡ, ਦੁੱਧ ਦੱਧ ਵੀ ਨਹੀਂ ਪੀਂਦੀ।
ਹੂੰ ਹੂੰ। ਸੋਹਣਾ ਬਣਿਆ ਘਰ ਭੈਣੇ ਤੁਹਾਡਾ ਬਹੁਤ।
ਵਧੀਆ। ਹਰਫਤਿਹ ਦਾ
ਉਹ ਸ਼ੀਸ਼ੀ ਉੱਥੇ ਰਹਿ ਗਈ, ਉੱਧਰ ਕਰਨਾ। ਮੈਂ ਕਹਿਣਾ ਸ਼ੀਸ਼ੀ ਰਹਿ ਗਈ ਆ, ਓਏ ਆਂਟੀ ਨੂੰ ਸ਼ੀਸ਼ੀ ਫੜੀ ਫਿਰਨ ਦੇ।
ਨਹੀਂ ਨਹੀਂ, ਪਹਿਲੀ ਵਾਰੀ ਆਏ। ਤੁਸੀਂ ਜ਼ਰੂਰ ਆਇਆ ਕਰੋ ਜਦੋਂ ਹੀ ਆਉਂਦੇ ਨਾ, ਜ਼ਰੂਰ ਆਇਆ ਕਰੋ।
ਹਾਂਜੀ ਹਾਂਜੀ। ਨਹੀਂ ਹੈ ਜਾਂ ਨਹੀਂ ਹੈ।
ਨਹੀਂ, ਘਰੇ ਹੋਈਦਾ।
ਹੁਣ ਹੁਣ ਤੇ ਚੱਲ ਤੁਹਾਨੂੰ ਫੋਨ ਕਰਕੇ ਆ ਜਾਇਆ ਕਰਾਂਗੇ, ਨੰਬਰ ਹੁਣ ਤੁਹਾਡਾ ਲੈ ਲਿਆ ਵਾ ਜਿਵੇਂ।
ਹਾਂਜੀ। ਫਰਿੱਜ ਦੇ ਉੱਪਰ।
ਚਲੋ ਠੀਕ ਹੈ ਭੈਣੇ, ਧੰਨਵਾਦ ਤੁਹਾਡਾ ਬਹੁਤ।
ਹਾਂਜੀ, ਠੀਕ ਠੀਕ, ਓਕੇ ਵੀਰ ਜੀ, ਬਹੁਤ ਵਧੀਆ ਲੱਗਾ ਏ।
ਹੈ ਆਇਓ ਫਿਰ, ਠੀਕ ਜੇ, ਮਾਰਿਓ ਗੇੜਾ ਭਾਈ ਨਾਲ ਨਾਲ ਲੈ ਕੇ।
ਜ਼ਰੂਰ। ਠੀਕ, ਬਾਏ।
ਲੈ ਵੀ ਅਸੀਂ ਆਏ ਭੈਣ ਹੋਣਾ ਦੇ, ਸਾਡੇ ਘਰ ਆਏ ਸੀ, ਇਹਨਾਂ ਬੜੀ ਵਾਰੀ ਸਾਨੂੰ ਕਿਹਾ ਸੀ ਸਾਡੇ ਕੋਲ ਹੋ ਕੇ ਜਾਇਓ, ਮੈਂ ਕਿਹਾ ਚਲੋ ਮਾਰ ਜਾਂਦੇ। ਚੱਲੇ ਆ ਘਰ, ਕਾਕੇ ਨੂੰ ਇੰਜੈਕਸ਼ਨ ਵੀ ਲਵਾ ਲੈਂਦੇ ਆ ਤੇ ਉਹ ਭੈਣ ਹੋਣਾ ਘਰ ਵੀ ਹੋ ਆਏ ਆ, ਕਿਉਂਕਿ ਇੱਕ ਦੋ ਵਾਰੀ ਸਾਡੇ ਘਰ ਆਏ ਸੀ, ਉਹ ਕਹਿੰਦੇ ਜ਼ਰੂਰ ਆਇਓ ਘਰੇ। ਉਧਰੋਂ ਲੰਘਣ ਨੇ, ਮੈਂ ਕਿਹਾ ਚਲੋ ਹੋ ਜਾਂਦੇ ਆ।
ਉਹ ਮੰਮੀ ਨੇ ਚੁਕਾ ਤਾ, ਮੈਂ ਨਹੀਂ ਚੁੱਕਣਾ ਚੁੱਕਣਾ।
ਲੈ ਪਹੁੰਚ ਗਏ ਘਰ। ਹਰਗੁਣ, ਹਰਗੁਣ,
ਪੁੱਤ ਧਿਆਨ ਨਾਲ। ਕੀ? ਕੁਰਸੀ।
ਕੁਰਸੀ ਕਿੱਥੇ ਆ?
ਅੱਛਾ, ਬਹਿਣਾ ਵਾ।
ਵੇਖੀ
ਪੱਟਾਂ ਦੇ ਉੱਤੇ ਨਾ।
ਕੁਰਸੀ ਤੇ ਬਣਾ, ਕੁਰਸੀ ਤੇ ਬਾਰਾ
ਬਹਿਣਾ ਵਾ। ਆਪਣੀ ਕੁਰਸੀ ਤੇ ਲਿਆਓ ਤੇ ਉਹ ਤੇ ਕੁੱਕੂ ਲਾ ਕੇ ਡਾਲਾ।
ਲੈ ਮੈਨੂੰ ਦੇ ਦੇ।
ਇਹ ਬਹਿ ਗਈ, ਬਹਿ ਗਈ।
ਇੱਥੇ ਲਿਆ, ਇੱਥੇ ਕਿਹਾ ਤੈਨੂੰ ਇੱਥੇ। ਚਲੋ ਪੜਾਓ ਬੱਚਿਆਂ ਨੂੰ।
A B C ਸੁਣਾ।
ਏ
ਲੈ।
ਦੁੱਧ ਦੁੱਧ ਕਦੋਂ ਪੀਣਾ ਹਰਗੁਣ? ਕੁਰਸੀ ਤੇ ਸਾਂਭੀ ਨੀ ਨਾ ਜਾਣ ਡਈ।
ਜ਼ੋਰ ਬੜਾ ਲੱਗਦਾ।
ਹਰਗੁਣ
ਹਰਗੁਣ।
ਕਿੱਥੇ ਹਰਗੁਣ, ਕਿੱਥੇ?
ਕਿੱਥੇ? ਹਰਗੁਣ ਤੇ ਹਰਫਤਿਹ ਕਿੱਥੇ ਹੈ? ਓ ਤੇ ਮੋਟੂ ਪਤਲੂ ਕਿੱਥੇ ਹੈ?
ਚਲੋ ਜੀ, ਹੁਣ ਤੂੰ ਹੀ ਕਹਿਣਾ, ਹਾਂਜੀ ਕੀ ਹਾਲ ਚਾਲ ਦੋਸਤੋ, ਬੋਲ ਕੇ ਮਾਈਕ 'ਚ, ਕੀ ਹਾਲ ਚਾਲ ਦੋਸਤੋ।
ਐਪੀ ਦੀ ਬੋਤਲ ਦਿਨ ਦਿਨ ਛੋਟੀ ਕਰੀ ਜਾਂਦੇ ਐ ਦੀਪੂ,
ਮੈਂ ਇੱਕ ਬੱਚੇ ਲਾਗੇ ਤੁਰੀ ਪਈ ਫਿਰ ਇੱਕ ਲਾਗੇ
ਹਾਂਜੀ
ਐਪੀ ਦੀ ਬੋਤਲ ਦਿਨ ਦਿਨ ਛੋਟੀ ਕਰੀ ਜਾਂਦੇ,
ਉਹ ਵੀ ਸੁੱਤਾ।
ਆ ਮੈਂ ਗਿਆ
ਮੁੜ ਮੁੜ ਕੇ ਮੈਂ ਢੱਕਣ ਹੀ ਰਹਿ ਜੇ ਇਕੱਲਾ
ਉਹ ਮੇਰਾ ਧੋਣ ਵਾਲਾ ਹੀ ਨਾ, ਉਹ ਲਿਬੜਿਆ ਨਹੀਂ। ਰੱਖ ਆਈ ਮੈਂ ਕੋਈ ਨੀ।
ਮੈਂ ਕਿਹਾ ਨਿੱਕੀ ਜਿਹੀ ਹੋ ਗਈ, ਪਹਿਲਾਂ ਥੋੜੀ ਹੈ ਹੀ ਵੱਡੀ ਸੀ, ਅਸਲ ਸੇਬ ਬੜੇ ਮਹਿੰਗੇ ਹੋ ਗਏ।
ਹਨਾ, ਵੱਡੀ ਸੀ ਨਾ ਥੋੜੀ। ਹਾਂਜੀ, ਤੁਸੀਂ ਵੀ ਜਾਣਾ? ਲੈ ਵੀ ਹਰਫਤਿਹ ਬਹੁਤ ਰੋਣ ਡਿਆ ਹੈ।
ਹੂੰ। ਨਹੀਂ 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 ਨਹੀਂ, ਮੇਰੇ ਬਾਬੂ ਰੋਵੇ, ਮੇਰਾ ਬਾਬੂ ਰੋਵੇ ਸੋਹਣਾ ਜਿਹਾ।
ਟੀਕੇ ਲੱਗੇ ਵੀ ਤਿੰਨ ਆ ਨਾ, ਇੱਕ ਤਾਂ ਲੱਗਾ ਤਾਂ ਫਿਰ ਵੀ ਬੰਦਾ ਚਲੋ ਹਨਾ।
ਅਜੇ ਵਿਚਾਰੇ ਦੇ ਪੱਟ ਸੁੱਜ ਜਾਣੇ, ਵੇਖੀ ਏਡੇ ਏਡੇ ਵੱਡੇ ਹੋ ਜਾਣੇ ਵਿਚਾਰੇ ਦੇ।
ਨਹੀਂ ਨਹੀਂ।
ਜਦੋਂ ਲੱਤ ਮਤਲਬ ਕੱਸਦਾ ਨਾ ਉਦੋਂ ਉਦੋਂ ਦਰਦ ਹੁੰਦੀ ਹੈ ਕਿ
ਹਾਂ,
ਉਦੋਂ ਲੱਤ ਜਦੋਂ ਹਿਲਾਉਂਦਾ ਉਦੋਂ ਉਹਨੂੰ ਚੇਤਾ ਭੁੱਲ ਜਾਂਦਾ ਵਾ ਨਾ, ਤੇ ਜੇ ਲੱਤ ਕ- ਸਿੱਧੀ ਕਰਦਾ ਉਦੋਂ ਦਰਦ ਹੁੰਦੀ ਹੈ।
ਹੂੰ।
ਅੱਜ ਇੱਕ ਦੋ ਦਿਨ ਇੱਦਾਂ ਰਹਿਣਾ ਹਨਾ।
ਹਾਂ, ਉਹ ਤਾਂ ਹੈ।
ਚਲੋ ਕੋਈ ਨਹੀਂ।
ਨਹੀਂ ਨਹੀਂ।
ਜੀ ਸਾਹਿਬ ਜੀ। ਹਾਂ ਮੇਰੇ ਗੁਗਲੂ ਥੋੜਾ ਪਰੇਸ਼ਾਨ ਹੈ ਅੱਜ ਹੈ ਕਹਿੰਦਾ।
ਹਮ, ਨਹੀਂ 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 ਭੈਣਾ, ਨਹੀਂ।
ਨਹੀਂ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਬਸ ਬਸ, ਰੋਣਾ ਨਹੀਂ ਮੇਰੇ ਪੁੱਤ ਨੇ। ਹੈ ਕੀ ਹੋਈ ਹੈ ਸੋਹਣੇ ਦੇ? ਰੋਣ ਹੀ ਬੜਾ ਡਿਆ ਅੱਜ ਤੇ।
ਉਹ ਨਹੀਂ ਕਹਿੰਦਾ ਨਹੀਂ ਕਹਿੰਦਾ ਕੰਮ ਜਿਹੜਾ ਇੱਕ ਦਿਨ ਚੀਜ਼ਾਂ ਲੈਂਦੀ ਨਹੀਂ ਭਾਜੀ ਵੀ ਆਹ ਲੈ ਆ ਲੈ ਆ, ਆਹ ਟਮਾਟਰ ਰਹਿ ਗਏ ਹੁਣ, ਆਹ ਬੈਂਗਣ ਰਹਿ ਗਏ ਜੀ, ਆਹ ਫਲਾਣੀ ਚੀਜ਼ ਲੈ, ਉਹ ਤਿੰਨ ਚਾਰ ਫੇਰ ਵਰ
ਚਲੋ ਕੋਈ ਨਹੀਂ। ਹੈਂ, ਅੱਛਾ, ਲਾਹ ਲੈਣਾ ਚਾਹੀਦਾ ਸਕੂਟਰੀ ਦਾ, ਸਕੂਟਰੀ ਦਾ ਲਾਹ ਲੱਲਾ।
ਹੈ ਲਾ ਲੈ ਲਿਆ ਹੁਣ ਹੈ ਪੈਸੇ ਹੈਗੇ
ਹਾਂਜੀ, ਮਾਮੂ ਗਿਆ ਸਬਜ਼ੀ ਲੈਣ। ਕਿਹੜੀ ਸਬਜ਼ੀ ਖਾਣੀ ਪੁੱਤ ਨੇ? ਹੈਂ, ਮਾਮਾ ਸਬਜ਼ੀ ਲੈਣ ਗਿਆ, ਕਿਹੜੀ ਖਾਣੀ ਸਬਜ਼ੀ ਮੇਰੇ ਪੁੱਤ ਨੇ? ਹੈਂ, ਅੱਜ ਮੇਰੇ ਪੁੱਤ ਠੀਕ ਨਹੀਂ ਗਾ, ਹੈਂ, ਫੀਵਰ ਹੋਇਆ ਮੇਰੇ ਪੁੱਤ ਨੂੰ।
ਵਾਹਿਗੁਰੂ ਸਤਿਨਾਮ, ਵਾਹਿਗੁਰੂ ਸਤਿਨਾਮ, ਵਾਹਿਗੁਰੂ ਸਤਿਨਾਮ, ਸਤਿਨਾਮ ਜੀ, ਵਾਹਿਗੁਰੂ ਜੀ, ਸਤਿਨਾਮ ਜੀ, ਵਾਹਿਗੁਰੂ ਜੀ।
ਇੰਜੈਕਸ਼ਨ ਲੱਗਣ ਤੋਂ ਬਾਅਦ ਫੀਵਰ ਹੈ ਨਾ ਹੋ ਹੀ ਜਾਂਦਾ ਤਕਰੀਬਨ, ਹਨਾ। ਹਰਾ ਕੰਨ ਟੇਢਾ ਹੋਇਆ ਕੰਨ।
ਮੇਰਾ ਹਰ ਫਤਿਹ ਸੂਝੇ ਜੀ, ਸੂਝੇ ਜੀ, ਨੀਂਦੀ ਕਰ ਲੈ, ਨੀਂਦੀਆਂ ਕਰ ਲੈ, ਨੀਂਦੀਆਂ ਕਰ ਲੈ, ਨੀਂਦੀਆਂ ਕਰ ਲੈ, ਨੀਂਦੀਆਂ ਕਰ ਲੈ।
ਏਦਾਂ ਹਲਾਈ ਜੇ ਫਿਰ ਮਸਤ ਰਹਿੰਦਾ ਹਨਾ, ਉੱਦਾਂ ਨਹੀਂ ਰੋਣ ਡੈ ਪੈਂਦਾ ਫਿਰ, ਨੀਂਦ ਆ ਗਈ ਹੁਣ ਉਹਦੇ।
ਮੈਨੂੰ ਪਤਾ ਮੇਰੇ ਬਾਬੂ ਨੇ ਸੌ ਜਾਣਾ, ਸੌ ਜਾਣਾ।
ਮੈਂ ਵੀ ਟਾਈਮ ਹੋ ਗਿਆ ਛੇ ਵਜੇ ਦਾ।
ਨਹੀਂ।
ਚਲੋ ਠੀਕ ਆ, ਫਿਰ ਮਿਲਦੇ ਹਾਂ morning time. Bye bye, good night.